ਹਾਏ ਮਿੱਤਰੋ, ਕੀ ਹਾਲ ਚਾਲ ਹੈ ਬਾਈ? Welcome ਬਾਈ, ਆਪਣੇ YouTube channel ਤੇ ਸਵਾਗਤ ਕਰਦੇ ਹਾਂ ਤੁਹਾਡਾ। ਤੇ ਵੀਡੀਓ ਲੇਟ ਹੋ ਗਈ ਬਾਈ, ਮਾਫੀ ਵੀ ਚਾਹੁੰਦੇ ਆ, ਕੰਮਾਂ ਕਾਰਾਂ ਕਰਕੇ ਵੀਡੀਓ ਦਾ ਅਪਡੇਟ ਨਹੀਂ ਦੇ ਪਾਏ। ਅੱਜ ਲੈ ਕੇ ਆਏ ਬਾਈ ਵਰਨਾ ਕਾਰਾਂ ਦਾ ਸਟਾਕ ਤੁਹਾਡੇ ਵਾਸਤੇ। ਇੰਸਟਾਗ੍ਰਾਮ ਤੇ ਹੀ ਬੋਲਿਆ ਦੀ ਬਾਈ ਆਪਾਂ ਨੇ ਵੀ ਫੁੱਲ ਵੀਡੀਓ YouTube ਤੇ ਦੇਖ ਸਕਦੇ ਹੋ ਬਾਈ। ਕੱਲੀ ਕੱਲੀ ਕਾਰ ਬਾਈ, ਜਿਹੜਾ ਬਾਈ ਟਾਈਮ ਹੈ ਨਹੀਂ ਜਿਹਦੇ ਕੋਲ ਆਉਣ ਦਾ ਜਾਂ ਜਿਹਨੂੰ ਦੂਰ ਪੈਂਡਾ ਪੈਂਦਾ ਬਾਈ, ਸਾਡੇ ਕੋਲੋਂ ਦੂਰ ਪੈਂਦੇ ਨੇ ਜਿਹੜੇ ਭਾਈ ਹਨਾ, ਉਹ ਬਾਈ ਕੋਈ ਸੌ ਕਿਲੋਮੀਟਰ, ਕੋਈ ਡੇਢ ਸੌ ਕਿਲੋਮੀਟਰ, ਦੋ ਸੌ ਕਿਲੋਮੀਟਰ ਤੱਕ ਆਉਂਦੇ ਨੇ ਆਪਣੇ ਲਵੇ, ਘਰ ਬੈਠੇ ਬੈਠੇ ਗੱਡੀ ਦੇਖ ਸਕਦੇ ਨੇ ਬਾਈ। ਕੱਲੀ ਕੱਲੀ ਕਾਰ ਐਨ ਪੂਰੀ ਰੀਝ ਨਾਲ ਦਿਖਾਵਾਂਗੇ ਬਾਈ, ਪੂਰੀ ਐਨ ਤਸੱਲੀ ਨਾਲ। ਜਿਹੜਾ ਵੇਰੀਐਂਟ ਹੋਊਗਾ ਵੇਰੀਐਂਟ ਦੱਸਾਂਗੇ, ਕੱਲੀ ਕੱਲੀ ਚੀਜ਼ ਦੱਸ ਦਾਂਗੇ, ਰੇਟ ਦੇ ਵੀ ਇੱਕ ਆਈਡੀਏ ਦੇ ਦਾਂਗੇ ਬਾਈ ਤੁਹਾਨੂੰ ਵੀ ਆਹ ਮਾਡਲ ਇੱਥੇ ਤੱਕ ਮਿਲ ਜਾਂਦੇ ਨੇ, ਆਹ ਮਾਡਲ ਇੱਥੇ ਤੱਕ ਮਿਲ ਜਾਂਦੇ ਨੇ, ਲੋਨ ਫੈਸਿਲਿਟੀ ਕੀ ਕੀ ਚੀਜ਼ ਹੈ। ਆਜੋ ਕਰਾਂ ਮਿੱਤਰੋ, ਪੰਦਰਾਂ ਮਾਡਲ ਕਾਰ ਬਾਈ, ਫਸਟ ਓਨਰ, ਠੀਕ ਹੈ, ਸਿੰਪਲ ਲਾਈਟਾਂ 'ਚ ਆ ਗਈ। ਅਲਾਏ ਵੀਲ ਚੈੱਕ ਕਰੋ ਬਾਈ, ਸਾਰਿਆਂ 'ਚ ਆਪਾਂ ਨੇ ਡਿਫਰੈਂਟ ਪਾਇਆ, ਥੋੜਾ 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 ਕਰਕੇ ਨਾ ਅਲੱਗ-ਅਲੱਗ ਕਰਿਆ ਬਾਈ, ਤਾਂ ਕਿ ਦੇਖ ਸਭ ਦੀ ਚੁਆਇਸ ਰਹਿ ਸਕੇ ਹਨਾ। ਕਿਸੇ ਬਾਈ ਨੂੰ ਕੁਝ ਪਸੰਦ ਆਉਂਦਾ, ਕਿਸੇ ਨੂੰ ਕੁਝ ਆਉਂਦਾ। ਚੈੱਕ ਕਰੋ ਬਾਈ ਇੰਟੀਰੀਅਲ ਕਾਰ ਦਾ, ਇੰਟੀਰੀਅਲ ਦਿਖਾ ਦਾਂਗੇ। ਦੋ ਹਜ਼ਾਰ ਹੈਗੀ ਆ ਇਹ ਪੰਦਰਾਂ ਮਾਡਲ ਗੱਡੀ ਬਾਈ। ਇੰਟੀਰੀਅਲ ਦੇਖੋ ਬਾਈ ਕਾਰ ਦਾ, ਬਿਲਕੁਲ ਨਵਾਂ ਇੰਟੀਰੀਅਲ ਹੈ ਬਾਈ। ਸੀਟ ਕਵਰ, ਮੈਟਿੰਗ ਸਾਡਾ ਬਾਈ ਖੁਦ ਦਾ ਆਪਣਾ ਕੰਮ ਹੈ, ਸੀਟ ਕਵਰ, ਮੈਟਿੰਗ ਵਗੈਰਾ ਦਾ। ਸੋ ਤੁਹਾਨੂੰ ਇਹ ਚੀਜ਼ਾਂ ਦੀ ਕਮੀ ਮਿਲੂਗੀ ਹੀ ਨਹੀਂ ਕਿਸੇ ਵੀ ਗੱਡੀ 'ਚ, ਠੀਕ ਹੈ ਨਾ ਬਾਈ। ਅੱਗੇ ਫੇਰ ਆ ਜਾਓ ਬਾਈ, ਅੱਗੇ ਤੇਰਾਂ ਮਾਡਲ ਬਾਈ, ਛੋਟੇ ਬਜਟ ਦੇ ਵਿੱਚ ਆ ਜਾਂਦੀਆਂ ਨੇ ਬਾਈ, ਜਿਹੜਾ ਬਾਈ ਛੋਟਾ ਬਜਟ ਹੈ ਜਿਹਦਾ। ਪਰ ਇਹ ਤੇਰਾਂ ਮਾਡਲ ਕਾਰ ਹੈ ਬਾਈ, ਹੈਗੀ ਇਹ ਪੁਸ਼ ਬਟਨ ਹੈ, push to start, ਛੇ ਏਅਰ ਬੈਗ ਹੈ ਬਾਈ, ਠੀਕ ਹੈ, push button, ਛੇ ਏਅਰ ਬੈਗ। ਇੰਟੀਰੀਅਲ ਚੈੱਕ ਕਰ ਲਿਓ ਕਾਰ ਦਾ, ਇੰਟੀਰੀਅਲ ਦੇਖੋ ਬਾਈ, ਠੀਕ ਹੈ, push to start, ਛੇ ਏਅਰ ਬੈਗ, ਕੋਈ ਕਮੀ ਪੇਸ਼ੀ ਨਹੀਂ ਬਾਈ, ਠੀਕ ਹੈ। ਐਚ ਆਰ ਨੰਬਰ ਹੈ, ਹਰਿਆਣੇ 'ਚ ਇਦਾਂ ਹੀ ਟ੍ਰਾਂਸਫਰ ਹੋ ਜਾਊਗੀ, ਪੰਜਾਬ ਦੇ ਵਿੱਚ ਵੀ ਬਾਈ ਐਵੇਂ ਟ੍ਰਾਂਸਫਰ ਹੋ ਜਾਂਦੀ ਹੈ ਗੱਡੀ, ਠੀਕ ਹੈ। ਇਹ ਹੈਗੀ ਆ ਦੋ ਹਜ਼ਾਰ ਤੇਰਾਂ ਮਾਡਲ ਬਾਈ। ਅੱਗੇ ਫੇਰ ਬਾਈ ਫਸਟ ਓਨਰ ਦੀ ਕਾਰ ਖੜੀ ਹੈ, ਦੋ ਹਜ਼ਾਰ ਤੇਰਾਂ ਮਾਡਲ, ਇਹ ਫਿਰ ਤੇਰਾਂ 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 ਦਾ ਜੋੜਾ ਖੜਿਆ ਬਾਈ ਆਪਣੇ ਕੋਲੇ, ਦੋ ਹਜ਼ਾਰ ਤੇਰਾਂ ਮਾਡਲ। ਇੰਟੀਰੀਅਲ ਇਹਦਾ ਵੀ ਚੈੱਕ ਕਰਾ ਦੇ ਕਰਾਂ ਵਰਿੰਦਰ। ਦੋਏ ਚਾਬੀਆਂ ਨੇ ਬਾਈ ਕਾਰ ਦੀਆਂ, ਫਸਟ ਓਨਰ ਹੈ ਗੱਡੀ ਇਹ, ਚੈੱਕ ਕਰੋ ਬਾਈ, ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੀ ਕਾਰ ਹੈ, ਠੀਕ ਹੈ। ਦੋ ਹਜ਼ਾਰ ਤੇਰਾਂ ਮਾਡਲ, ਤੀਜੇ ਮਹੀਨੇ ਦੀ, ਬਿਲਕੁਲ ਓਕੇ ਦੀ ਰਿਪੋਰਟ ਹੈ, ਠੀਕ ਹੈ। ਅੱਗੇ ਬਾਈ ਉੱਚੇ ਉੱਚੇ ਮਾਡਲ ਚ ਆ ਜਾਓ, ਜਾਂ ਆਪਾਂ ਕਹਿ ਦਈਏ ਵੀ ਉੱਚੇ ਵੇਰੀਐਂਟ ਚ ਆ ਜਾਓ। ਚੈੱਕ ਕਰੋ ਬਾਈ, ਦੋ ਹਜ਼ਾਰ ਪੰਦਰਾਂ ਮਾਡਲ ਗੱਡੀ, ਠੀਕ ਹੈ, ਦੋ ਹਜ਼ਾਰ ਪੰਦਰਾਂ ਬਾਈ, ਜਿਹੜਾ ਬਾਈ ਉੱਚਾ ਮਾਡਲ ਲੈਣਾ ਚਾਹੁੰਦਾ। ਇਹ ਬਾਈ push button, ਛੇ ਏਅਰ ਬੈਗ, ਮੈਨੂਅਲ ਗੇਅਰ ਦੇ ਵਿੱਚ ਹੈ, ਠੀਕ ਹੈ, ਛੇ ਏਅਰ ਬੈਗ ਮੈਨੂਅਲ ਗੇਅਰ ਦੇ ਵਿੱਚ ਹੈ। ਅਲਾਏ ਵੀਲ ਕਾਰ ਨੂੰ ਬਾਈ ਸਤਾਰਾਂ ਇੰਚੀ ਲੱਗੇ ਹੋਏ ਨੇ ਤੇ ਅੱਗੇ ਪ੍ਰੋਜੈਕਟਰ ਲੈਂਪ ਨੇ ਬਾਈ। ਪ੍ਰੋਜੈਕਟਰ ਲੈਂਪ ਇਹ ਬਾਈ ਚੌਦਾਂ ਤੋਂ ਬਾਅਦ ਆਏ ਨੇ, ਠੀਕ ਹੈ। ਇਹ ਵੇਰੀਐਂਟ ਦੇ ਵਿੱਚ ਪ੍ਰੋਜੈਕਟਰ ਲੈਂਪ, ਸਤਾਰਾਂ ਇੰਚੀ alloy wheel, first owner car ਬਾਈ, ਠੀਕ ਹੈ। ਸਤੱਤਰ ਹਜ਼ਾਰ ਦਾ ਕਾਰ ਦਾ ਵੀਰੇ ਰਿਕਾਰਡ ਹੈ, ਸਤੱਤਰ ਹਜ਼ਾਰ ਦਾ ਰਿਕਾਰਡ ਹੈ। ਕੋਈ ਬੰਦਾ ਜੇ ਚਾਹੇ ਬਾਈ ਆਰਸੀ ਮੰਗਾ ਲੇ ਸਾਡੇ ਤੋਂ, ਰਿਕਾਰਡ ਪਤਾ ਕਰਕੇ ਫਿਰ ਆ ਜੇ ਆਪਣੇ ਕੋਲ, ਠੀਕ ਹੈ। ਅੱਗੇ ਫੇਰ ਬਾਈ ਪੰਜਾਬ ਨੰਬਰ ਦੀ ਗੱਲ ਕਰੀਏ ਜੇ, ਬਾਕੀ ਜਿਹੜੇ ਬਾਈ ਕਹਿੰਦੇ ਨੇ ਲੋਨ ਲੋਨ ਫੈਸਿਲਿਟੀ, ਆਹ ਕਾਰ ਤੇ ਲੋਨ ਮਿਲ ਜੂਗਾ ਬਾਈ। ਦੋ ਹਜ਼ਾਰ ਚੌਦਾਂ ਮਾਡਲ ਕਾਰ ਹੈ, ਚੈੱਕ ਕਰੋ ਵੀਰੇ ਕਾਰ, ਬਹੁਤ ਜ਼ਿਆਦਾ ਪਿਆਰੀ ਕਾਰ ਹੈ ਬਾਈ। ਫਸਟ ਕੋਈ ਕਮੀ ਪੇਸ਼ੀ ਨਹੀਂ ਹੈਗੀ। ਪੁਸ਼ ਬਟਨ ਹੈ, ਟੌਪ ਵੇਰੀਐਂਟ, ਪ੍ਰੋਜੈਕਟਰ ਲਾਈਟਾਂ 'ਚ, ਠੀਕ ਹੈ ਨਾ? ਇਹ ਵੀ ਬਾਈ ਪੁਸ਼ ਬਟਨ ਹੈ, ਠੀਕ ਹੈ, ਵੇਰੀਐਂਟ ਟੌਪ ਵਾਲਾ ਹੈ। ਚੈੱਕ ਕਰਾ ਸਕਦੇ ਆ ਬਾਈ ਆਟੋ ਗੇਅਰ ਦੇ ਵਿੱਚ, ਜਿਹੜੇ ਬਾਈ ਸ਼ੌਕੀਨ ਨੇ ਆਟੋ ਗੇਅਰ ਦੇ ਹਨਾ, ਉਹ ਚੈੱਕ ਕਰ ਸਕਦੇ ਨੇ। ਅਲਾਏ ਵੀਲ ਬਾਈ ਸੋਲਾਂ ਇੰਚੀ ਇਹਨੂੰ, ਕੰਟੀਨੈਂਟਲ ਦੇ ਟਾਇਰ ਲੱਗੇ ਹੋਏ ਨੇ, ਠੀਕ ਹੈ। ਦੋ ਹਜ਼ਾਰ ਚੌਦਾਂ ਮਾਡਲ ਹੈ। ਲੋਨ ਫੈਸਿਲਿਟੀ ਮਿਲ ਜੂਗੀ ਵੀਰੇ ਇਹ ਕਾਰ ਤੇ, ਲੋਨ ਆਪਾਂ ਲੈ ਸਕਦੇ ਹਾਂ। ਇਦੋਂ ਛੋਟਾ ਬਜਟ ਹੈ ਬਾਈ ਜੇ ਕਿਸੇ ਬਾਈ ਦਾ ਹਨਾ, ਮੰਨ ਕੇ ਚੱਲੋ ਵੀ ਇੱਕ ਤੋਂ ਇੱਕ ਚੜ੍ਹਦੀ ਤੋਂ ਚੜ੍ਹਦੀ ਕਾਰ ਹੈ। ਤੇਰਾਂ ਤੇਰਾਂ ਮਾਡਲ ਆਪਣੇ ਕੋਲ ਤਿੰਨ ਕਾਰਾਂ ਖੜੀਆਂ ਨੇ। ਤੇਰਾਂ ਮਾਡਲ ਫਿਰ ਗੱਡੀ ਆ ਗਈ ਬਾਈ, ਤੇਰਾਂ model, first owner, H R number, first owner ਗੱਡੀ ਹੈ ਬਾਈ, ਤੇਰਾਂ ਮਾਡਲ, ਠੀਕ ਹੈ। ਅੰਦਰੋਂ ਇੰਟੀਰੀਅਰ ਚੈੱਕ ਕਰਾ ਦਿੰਦੇ ਆ ਕਾਰ ਦਾ, ਜਮਾ ਓਕੇ ਦੀ ਰਿਪੋਰਟ ਇੰਟੀਰੀਅਰ ਹੈ ਬਾਈ, ਠੀਕ ਹੈ। ਫਸਟ ਓਨਰ ਗੱਡੀ ਹੈ। ਅਲਾਏ ਵੀਲ ਬਾਈ ਆਪਾਂ ਨੇ ਥੋੜਾ ਜਿਹਾ ਹਰ ਇੱਕ ਗੱਡੀ 'ਚ ਤੁਹਾਨੂੰ ਦੱਸੀ ਹੈ ਵੀ ਚੇਂਜ ਕਰਿਆ, ਇਹ 'ਚ ਵੀ ਥੋੜਾ ਜਿਹਾ ਚੇਂਜ ਕੀਤਾ ਹੋਇਆ ਬਾਈ ਅਲਾਏ ਵੀਲਾਂ ਦਾ, ਠੀਕ ਹੈ। ਸੋ ਚੱਲਦੇ ਵੀਡੀਓ ਦੇ ਵਿੱਚ ਬਾਈ ਦੱਸਾਂਗੇ ਆਪਾਂ ਸਾਰੀਆਂ ਚੀਜ਼ਾਂ ਅੱਗੇ ਹੋਰ ਵੀ, ਵੀ ਲੋਨ ਫੈਸਿਲਿਟੀ ਕਿਵੇਂ ਮਿਲ ਸਕਦੀ ਹੈ। ਅੱਗੇ ਬਾਈ ਪੰਦਰਾਂ ਮਾਡਲ ਕਾਰ ਆ ਗਈ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਕੰਟੀਨੈਂਟਲ ਦੇ ਟਾਇਰ, ਅਲਾਏ ਵੀਲ ਚੈੱਕ ਕਰ ਸਕਦੇ ਹੋ ਬਾਈ ਕੱਲੀ ਕੱਲੀ ਚੀਜ਼, ਠੀਕ ਹੈ। ਦੋਨੋਂ ਚਾਬੀਆਂ ਨੇ ਕਾਰ ਦੀਆਂ ਬਾਈ, ਫਸਟ ਓਨਰ ਕਾਰ ਹੈਗੀ ਹੈ। ਇੰਟੀਰੀਅਰ ਕੇਰਾਂ ਚੈੱਕ ਕਰੋ ਵੀਰੇ ਕਾਰ ਦਾ, ਬਿਲਕੁਲ ਨਵੇਂ ਸੀਟ ਕਵਰ ਨੇ ਬਾਈ, ਠੀਕ ਹੈ, ਨਵਾਂ ਮੈਟਿੰਗ, ਨਵੇਂ ਸੀਟ ਕਵਰ, ਕੋਈ ਕਮੀ ਪੇਸ਼ੀ ਨਹੀਂ। ਫਸਟ ਓਨਰ ਦੀ ਗੱਡੀ ਹੈ ਬਾਈ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਪਰ ਰੇਟ ਇਹਦਾ ਕਾਰ ਦਾ ਦੋ ਹਜ਼ਾਰ ਚੌਦਾਂ ਵਾਲਾ ਮਿਲ ਜੂਗਾ ਤੁਹਾਨੂੰ, ਚੌਦਾਂ ਬਟੇ ਪੰਦਰਾਂ ਇਹ, ਠੀਕ ਹੈ। ਰਜਿਸਟ੍ਰੇਸ਼ਨ ਇਹਦੀ ਪੰਦਰਾਂ ਹੈ, ਪਾਸਿੰਗ ਦੋ ਹਜ਼ਾਰ ਤੀਹ ਤੱਕ, ਠੀਕ ਹੈ ਨਾ ਬਾਈ। ਓਕੇ ਦੀ ਰਿਪੋਰਟ ਹੈ ਬਾਈ, ਦੋਏ ਚਾਬੀਆਂ ਨੇ ਕਾਰ ਦੀਆਂ, ਸਾਰੇ ਪੇਪਰ ਪੂਰੇ ਨੇ, ਠੀਕ ਹੈ। ਇਦੋਂ ਅੱਗੇ ਬਾਈ ਆਪਾਂ ਹੋਰ ਟੌਪ ਵੇਰੀਐਂਟ 'ਚ ਜਾਣਾ ਜੇ, ਮੰਨ ਲਓ ਵੀ ਇੱਕ ਸਟੈਪ ਹੋਰ ਵੱਧ ਗਏ, ਪੰਦਰਾਂ ਮਾਡਲ ਕਾਰ ਆ ਗਈ ਬਾਈ। ਪੰਦਰਾਂ ਬਾਈ, ਇਹ ਈਗਲ ਸ਼ੇਪ ਵੀ ਕਹਿ ਦਿੰਦੇ ਆ, ਪ੍ਰੋਜੈਕਟਰ ਲੈਂਪਾਂ 'ਚ ਪੰਦਰਾਂ model, push to start, manual gear। Interior ਦੇਖੋ ਬਾਈ ਕਾਰ ਦਾ, ਬਿਲਕੁਲ ਨਵੇਂ ਸੀਟ ਕਵਰ ਨੇ ਬਾਈ, ਮੈਟਿੰਗ ਨਵੀਂ, ਸੀਟ ਕਵਰ ਨਵੇਂ। ਤੁਹਾਨੂੰ ਪਹਿਲਾਂ ਵੀ ਦੱਸਿਆ ਬਾਈ, ਇਹ ਚੀਜ਼ਾਂ ਦੀ ਕਮੀ ਆਪਣੇ ਕੋਲੋਂ ਨਹੀਂ ਮਿਲੂਗੀ, ਕਿਉਂਕਿ ਸਾਡਾ ਖੁਦ ਦਾ ਕੰਮ ਹੈ ਫਤਿਹ ਕਾਰ ਅਸੈਸਰੀ। ਤੁਸੀਂ ਚੈੱਕ ਕਰ ਸਕਦੇ ਹੋ ਪੇਜ, ਅਸੀਂ ਮੈਂਸ਼ਨ ਕਰਦੇ ਰਹਿੰਦੇ ਆ, ਠੀਕ ਹੈ। ਇਹ ਪ੍ਰੋਜੈਕਟਰ ਲੈਂਪਾਂ 'ਚ ਆ ਗਈ ਬਾਈ, ਦੋ ਹਜ਼ਾਰ ਪੰਦਰਾਂ ਮਾਡਲ ਕਾਰ ਹੈ ਇਹ, ਠੀਕ ਹੈ ਨਾ। ਦੋਏ ਚਾਬੀਆਂ, push to start, manual gear ਦੇ ਵਿੱਚ ਹੈ, ਠੀਕ ਹੈ। ਅੱਗੇ ਫੇਰ ਬਾਈ ਚੌਦਾਂ ਮਾਡਲ ਕਾਰ, ਬਿਲਕੁਲ ਓਕੇ ਦੀ ਰਿਪੋਰਟ ਆ, ਦੋ ਹਜ਼ਾਰ ਚੌਦਾਂ ਮਾਡਲ ਹੈ, ਠੀਕ ਹੈ। ਇਹ ਕਾਰ ਦਾ ਵੀ ਚੈੱਕ ਕਰਾ ਦੇਣਾ ਤੁਹਾਨੂੰ ਇੰਟੀਰੀਅਰ ਵਗੈਰਾ, ਇੰਟੀਰੀਅਰ ਦੀ ਬਿਲਕੁਲ ਓਕੇ ਦੀ ਰਿਪੋਰਟ ਬਾਈ। ਇਹ ਦੋ ਹਜ਼ਾਰ ਚੌਦਾਂ, ਠੀਕ ਹੈ, ਐਸ ਐਕਸ ਆਪਸ਼ਨਲ ਹੈ ਬਾਈ ਇਹ। ਸੀਟ ਕਵਰ ਦੇਖ ਲਓ ਕਾਰ ਦੇ, ਇੰਟੀਰੀਅਰ ਚੈੱਕ ਕਰ ਲਓ, ਬਿਲਕੁਲ ਓਕੇ ਦੀ ਰਿਪੋਰਟ ਹੈ, ਠੀਕ ਹੈ। ਫੇਰ ਬਾਈ ਅੱਗੇ ਫੇਰ ਦੋ ਹਜ਼ਾਰ ਚੌਦਾਂ ਮਾਡਲ ਆ ਗਈ, ਠੀਕ ਹੈ। ਸਾਰੀਆਂ ਕਾਰਾਂ ਦੀ ਤੁਹਾਨੂੰ ਦਿੰਦੇ ਰਹਾਂਗੇ ਡਿਟੇਲ। ਬਾਕੀ ਬਾਈ ਇੰਸਟਾਗ੍ਰਾਮ ਤੇ ਵੀ ਜਾ ਕੇ ਸ਼ਾਰਟ ਵੀਡੀਓ ਦੇਖ ਸਕਦੇ ਹੋ, YouTube ਤੇ ਵੀ ਸ਼ਾਰਟ ਵੀਡੀਓ ਦੇਖ ਸਕਦੇ ਹੋ। ਇੰਟੀਰੀਅਰ ਚੈੱਕ ਕਰਾ ਦੇ ਬਾਈ ਕਰਾਂ, ਦੇਖੋ ਬਾਈ ਇੰਟੀਰੀਅਰ ਕਾਰ ਦਾ, ਓਕੇ ਦੀ ਰਿਪੋਰਟ ਹੈ ਬਾਈ, ਦੋ ਹਜ਼ਾਰ ਚੌਦਾਂ ਮਾਡਲ ਹੈ। ਸੋ ਬਾਈ ਲੋਨ ਫੈਸਿਲਿਟੀ ਆਪਣੇ ਕੋਲੇ ਪ- ਇਹ ਤੋਂ ਬਿਨਾਂ ਬਾਈ ਦੋ ਤਿੰਨ ਕਾਰਾਂ ਹੋਰ ਆਉਣ ਵਾਲੀਆਂ ਨੇ। ਬਲੈਕ ਕਲਰ ਦੇ ਵਿੱਚ ਵਰਨਾ ਆ ਜੂਗੀ ਬਾਈ ਸ਼ਾਮ ਤੱਕ, ਦੋ ਤਿੰਨ ਆਪਣੇ ਕੋਲੇ ਬਲੈਕ ਕਲਰ ਚ ਆ ਜਾਣਗੀਆਂ, ਪੰਜਾਬ ਨੰਬਰ ਗੱਡੀ ਵੀ ਆ ਜੂਗੀ। ਲੋਨ ਸਿਰਫ ਬਾਈ ਪੰਜਾਬ ਨੰਬਰ ਕਾਰ ਤੇ ਕੀਤਾ ਹੋਇਆ ਸੀ ਨੇ, ਬਾਕੀ ਬਾਈ ਬੰਦੇ ਦੀ ਪ੍ਰੋਫਾਈਲ ਦੇ ਸਹਾਰੇ ਆ। ਜੇ ਪ੍ਰੋਫਾਈਲ ਵਧੀਆ ਹੈ ਤਾਂ ਕੋਈ ਚੱਕਰ ਨਹੀਂ ਹੈਗਾ, ਆਪਾਂ ਅਨਦਰ ਨੰਬਰ ਤੇ ਵੀ ਕਰਾ ਸਕਦੇ ਹਾਂ ਲੋਨ, ਬਟ ਪੰਜਾਬ ਨੰਬਰ ਤੇ ਅਸੀਂ ਵੱਧ ਰਿਕੁਆਇਰਮੈਂਟ ਰੱਖੀ ਹੋਈ ਹੈ।
ਸੋ ਬਾਈ ਇਹ ਆਪਣੇ ਕੋਲੇ ਕਾਰਾਂ ਨੇ ਸਾਰੀਆਂ, ਘੱਟੋ ਘੱਟ ਪੰਦਰਾਂ ਕਾਰਾਂ ਦਾ ਸਟਾਕ ਹੈ ਬਾਈ। ਜਿਹੜਾ ਮੇਰਾ ਮਿੱਤਰ ਬਾਈ ਕੋਈ ਵਰਨਾ ਭਾਲਦਾ ਲੱਭਦਾ, ਬਿਨਾਂ ਬੇਝਿਜਕ ਹੋ ਕੇ ਬਾਈ ਆਪਣਾ ਨੰਬਰ ਵੀ ਦੱਸ ਦਾਂਗੇ ਤੁਹਾਨੂੰ, ਠੀਕ ਹੈ। ਨੌ ਸੌ ਸਤਾਈ ਤੇਰਾਂ ਜ਼ੀਰੋ ਤੇਰਾਂ ਦਫ਼ਤਰ ਦਾ ਨੰਬਰ ਹੈ ਬਾਈ। ਦਫ਼ਤਰ ਦੇ ਨੰਬਰ ਤੋਂ ਬਿਨਾਂ ਤਿੰਨ ਨੰਬਰ ਸਾਡੇ ਹੋਰ ਚੱਲਦੇ ਨੇ। ਸੋ ਬਾਈ ਸਾਈ ਵਗੈਰਾ ਕਰਨੀ ਹੈ ਤਾਂ ਇੱਕ ਵਾਰੀ ਕਨਫਰਮ ਕਰਕੇ ਵੀ ਫਤਿਹ ਮੋਟਰ ਤੋਂ ਬੋਲਦੇ ਹੋ, ਚਾਹੇ ਵੀਡੀਓ ਕਾਲ ਕਰਕੇ ਫੇਰ ਹੀ ਸਾਈ ਬਾਈ ਕਰਿਓ ਬਾਈ। ਕਾਰਾਂ ਇੱਕ ਤੋਂ ਇੱਕ ਚੜ੍ਹਦੀ ਤੋਂ ਚੜ੍ਹਦੀ ਮਿਲ ਜੂਗੀ। ਇੱਕ ਬਾਈ ਬਣ ਕੇ ਫੇਕ ਪੇਜਾਂ ਤੋਂ ਬਚਿਓ ਤੇ ਦੂਜੀ ਗੱਲ ਬਾਈ ਫੇਕ ਗੱਲਾਂ ਤੋਂ ਬਚਿਓ, ਠੀਕ ਹੈ। ਆਪਣੇ ਕੋਲੇ ਕੋਈ ਫੇਕ ਗੱਲ ਨਹੀਂ ਹੈਗੀ ਬ੍ਰਦਰ, ਜੋ ਆਪਾਂ ਕੈਮਰੇ ਤੇ ਬੋਲਦੇ ਆ ਉਹ ਰੀਅਲ 'ਚ ਵੀ ਬੋਲਦੇ ਆ। ਇੱਕ ਮਹੀਨੇ ਦੀ ਗਾਰੰਟੀ ਰਹਿਣ ਵਾਲੀ ਆ ਕਾਰ ਦੀ ਹਰ ਇੱਕ ਦੀ, ਠੀਕ ਹੈ। ਇੱਕ ਮਹੀਨੇ ਦੀ ਇੰਜਨ ਗੇਅਰ ਦੀ ਗਾਰੰਟੀ ਹੋਊਗੀ ਸਾਡੀ, ਕਦੋਂ ਮਰਜ਼ੀ ਕੋਈ ਮਰਜ਼ੀ ਬੰਦਾ ਬਾਈ ਚੈੱਕ ਕਰਾ ਸਕਦਾ। ਤੇ ਪਹਿਲੇ ਆਪਣੇ ਪੁਰਾਣੇ ਕਸਟਮਰ ਜਿਹੜੇ ਨਾਲ ਜੁੜੇ ਹੋਏ ਨੇ ਆਪਣੇ ਨਾਲ, ਉਹਨਾਂ ਨੂੰ ਪਤਾ ਵੀ ਅਸੀਂ ਕਿਸ ਕਿਸ ਨਾਲ ਖੜੇ ਆ। ਸੋ ਬਾਈ ਇਹ ਸਾਰੇ ਆਪਾਂ ਨੇ ਅੱਜ ਦੀ ਰਿਪੋਰਟ ਆਪਣੀ। ਸੋ ਜੁੜੇ ਰਹੋ ਬਾਈ YouTube channel ਨਾਲ ਆਪਣੇ ਨਾਲ, ਤੇ ਸ਼ਾਮ ਨੂੰ ਜਾਂ ਈਵਨ ਕੱਲ੍ਹ ਜਾਂ ਪਰਸੋਂ ਤੱਕ YouTube ਤੇ ਬਾਈ ਫੁੱਲ ਕਰੂਜ਼ਾਂ ਦੀ ਵੀਡੀਓ ਪਾਵਾਂਗੇ। ਕਾਲੇ ਰੰਗ ਦੀਆਂ ਕਰੂਜ਼ਾਂ ਵੀ ਲੈ ਕੇ ਆ ਰਹੇ ਹਾਂ ਆਪਾਂ, ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ ਕੰਮ ਕਰਾਂਗੇ ਬਾਈ ਹੁਣ ਅੱਗੇ। ਓਕੇ ਬਾਈ, ਬਾਕੀ ਜੁੜੇ ਰਹੋ ਫਤਿਹ ਮੋਟਰ ਨਾਲ।